ਬੇਟੇ, ਜਿਹੜੀ ਮੇਰੇ ਕੋਲ ਕਲਾ ਹੈ ਉਹ ਸਤਿਗੁਰ ਦੀ ਆ। ਹਾਂ, ਚੱਲ ਬਹਿ ਜਾ।
ਵੀਡੀਓ ਨਹੀਂ ਬਣਾਤੇ।
ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਸੁਪਰਭਾਤ ਤੀਜੇ ਦਿਨ ਦੀ, ਤੇ ਇਹ ਪਾਰਟ ਥ੍ਰੀ ਹੈ। ਹੁਣ ਹਲੇ ਉੱਠੇ ਆ, ਬ੍ਰੇਕਫਾਸਟ ਕਰਾਂਗੇ, ਫਰੈਸ਼ ਫਰੁਸ਼ ਹੋਵਾਂਗੇ, ਫਿਰ ਜਾਵਾਂਗੇ Manikaran Sahib ਤੇ ਕਰਵਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਦਰਸ਼ਨ। ਸਟੇ ਟਿਊਨਡ। ਬਾਕੀ ਫੁੱਲ ਰਿਪੋਰਟਾਂ ਓਕੇ ਨੇ ਤੇ ਨਜ਼ਾਰਾ ਆ ਰਿਹਾ। ਹਾਂਜੀ ਵੀਰੇ, ਕੀ ਕਰ ਰਹੇ ਹੋ?
ਗੇਮ ਖੇਡ ਰਹੇ ਆ ਵੀਰੇ।
ਗੇਮ ਖੇਡ ਰਹੇ ਨੇ ਬਾਈ ਹੋਣੀ ਤਾਂ। ਸੁਪਰਭਾਤ ਬਾਈ, ਸੁਪਰਭਾਤ ਕਹਿ ਦੋ ਬਾਈ।
ਸੁਪਰਭਾਤ।
ਸੁਪਰਭਾਤ ਬਾਈ, ਸੁਪਰਭਾਤ। ਹੁਣ Manikaran Sahib ਜਾ ਕੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਹਲੇ ਰੋਟੀ ਰੋਟੀ ਛਕ ਲਈਏ ਤੇ ਬਾਈ ਹੋਣੀ ਅੰਦਰ ਨੇ ਹਲੇ। ਓਏ ਕੀ ਹੋ ਗਿਆ? ਕੁੱਤਿਆਂ ਦੀ ਡਾਰ ਵੱਜੀ ਗਈ ਆ, ਪਤਾ ਨਹੀਂ ਕੀ ਹੋ ਗਿਆ। ਹਾਂਜੀ ਸ਼ਾਹ ਜੀ, ਚੱਲੀਏ ਫਿਰ? ਚਲੋ ਫਿਰ ਨਹਾਈਏ ਯਾਰ। ਉੱਠ ਜਾ ਟਿਚਕੂ, ਓਏ ਬਰਾ ਸੁੱਤਾ ਪਿਆ ਹਲੇ। ਤੇ ਚਲੋ ਚੱਲੀਏ ਜੀ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ, ਦੇਖੀ ਜਾਇਓ ਐਂਡ ਤੱਕ। ਜਿਹੜਾ ਪਹਿਲਾਂ ਹੀ ਇਹ ਵੀਡੀਓ ਨੂੰ ਸ਼ੁਰੂ ਕਰ ਰਿਹਾ, ਪਹਿਲਾਂ ਪਾਰਟ ਵਨ ਪਾਰਟ ਟੂ ਦੇਖ ਕੇ ਆਓ, ਫੇਰ ਆ ਦੇਖਿਓ, ਵਰਨਾ ਸਵਾਦ ਨਹੀਂ ਆਉਣਾ ਤੁਹਾਨੂੰ। ਠੀਕ ਆ, ਪਿਆਰ ਨਾਲ ਕਹਿ ਦਿੰਦੇ ਆ, ਚਲੋ ਜਾਇਓ ਵੀਰੇ, ਦੇਖ ਲਓ ਯਾਰ। ਠੀਕ ਹੈ ਬਾਈ, ਓਕੇ। ਹਾਂ, ਕਿਆ ਨਜ਼ਾਰਾ ਹੈ ਬਾਈ ਯਾਰ। ਸਵੇਰੇ ਸਵੇਰੇ ਉੱਠ ਕੇ ਇਹ ਚੀਜ਼ ਤੁਹਾਡੀ ਅੱਖਾਂ ਸਾਹਮਣੇ ਹੋਵੇ ਤੇ ਤੁਹਾਡੇ ਕੰਨਾਂ ਦੇ ਵਿੱਚ ਪਾਣੀ ਦੀ ਛੱਲਾਂ ਦੀ ਆਵਾਜ਼ ਹੋਵੇ, ਤੇ ਉਹ ਤੋਂ ਉੱਤੇ ਤਾਂ ਕੁਝ ਹੋਰ ਚਾਹੀਦਾ ਹੀ ਨਹੀਂ ਹੁੰਦਾ। ਇਹੀ ਤਾਂ ਪੈਰਾਡਾਈਜ਼ ਆ, ਇਹੀ ਤਾਂ ਮਾਈਂਡ ਦੀ ਥੈਰੇਪੀ ਹੈ ਇੱਕ, ਹਨਾ। ਤੇ ਹੁਣ ਫਿਲਹਾਲ ਬ੍ਰਸ਼ ਲੈਣ ਲਈ ਜਾ ਰਹੇ ਹਾਂ। ਮੇਰਾ ਬ੍ਰਸ਼ ਉੱਥੇ ਹੀ ਰਹਿ ਗਿਆ ਆਪਣੇ ਮਨਾਲੀ, ਤੇ ਵੀਰਾ ਨਾਲ ਆ ਰਿਹਾ ਆਪਣੇ। ਤੇ ਬ੍ਰਸ਼ ਲੈ ਕੇ ਹੁਣ ਫਿਰ ਚਾਹ ਤਾਂ ਪੀਤੀ ਨਹੀਂ ਹੈਗੀ ਮੈਂ, ਚਾਹ ਇੰਨੀ ਵਾਹੀਆਤ ਸੀਗੀ, ਜਿਵੇਂ ਆਪਣੇ ਉਰੇ ਗਰਮ ਪਾਣੀ ਨਹੀਂ ਪਿਲਾਉਂਦੇ ਹੁੰਦੇ, ਉਵੇਂ ਦੀ ਚਾਹ ਸੀਗੀ। ਤੇ ਉਰੇ ਆ ਕੇ ਜੇ ਕਿਸੇ ਨੇ ਉਰੇ ਆਉਣਾ ਹੈ ਨਾ ਕਸੋਲ ਕਸੂਲ, ਬਾਈ ਇੱਕ ਚੀਜ਼ ਰეკਮੈਂਡ ਕਰੂੰਗਾ, ਆਪਣਾ ਇੱਕ ਚੁੱਲ੍ਹਾ ਛੋਟਾ ਜਿਹਾ ਨਾਲ ਲਿਆਓ, ਮਾਲ ਮਸਾਲਿਆਂ ਦੀ ਕਿੱਟ ਲਿਆਓ, ਉਰੀ ਧਰ ਲਓ ਆਪ ਜਿਹੜਾ ਕੁਝ ਬਣਾਉਣਾ ਆ। ਇਹਨਾਂ ਦੇ ਸਿਰ ਤੇ ਨਿਰਭਰ ਰਹਿ ਗਏ ਫਿਰ ਤਾਂ ਤੁਸੀਂ ਢਿੱਡ ਭਰ ਲਿਆ। ਅਸੀਂ ਉਰੇ ਦੋ ਤਿੰਨ ਰੈਸਟੋਰੈਂਟਾਂ ਦੇ ਵਿੱਚ ਖਾਣਾ ਖਾਧਾ, ਸਾਰਿਆਂ ਦਾ ਐਵੇਂ ਹੀ ਐਵੇਂ ਕਿ ਨਹੀਂ ਬਾਈ, ਹੈ ਹੀ ਸੀ ਨਾ, ਸਾਰਿਆਂ ਦਾ ਹੀ ਐਂ ਖਾਣਾ ਬਾਈ। ਤੇ ਬਸ ਦੱਸ ਨਹੀਂ ਸਕਦਾ। ਚਲੋ ਹੁਣ ਕੀ ਕਹਿਣਾ ਹੈ, ਸਵੇਰੇ ਸਵੇਰੇ ਮੂਡ ਨਹੀਂ ਖਰਾਬ ਕਰਨਾ। ਹੁਣ ਚੱਲਦੇ ਆਂ, ਬਰਸ਼ ਲੈਂਦੇ ਆਂ ਤੇ Manikaran Sahib ਜਾਂਦੇ ਆਂ। Manikaran Sahib ਨਾਲੇ ਲੰਗਰ ਛਕਦੇ ਆਂ ਤੇ ਨਾਲੇ ਆਸ਼ੀਰਵਾਦ ਲੈਂਦੇ ਆਂ ਵਾਹਿਗੁਰੂ ਦਾ। ਤੇ ਬਾਕੀ ਫਿਲਹਾਲ ਤੁਸੀਂ ਨਜ਼ਾਰਾ ਦੇਖੋ ਬਾਈ, ਐਂਡਲੈਸ ਗੱਲਬਾਤ ਹੈ। ਤੇ ਇੱਧਰੋਂ ਸਾਡਾ ਥੱਲੇ ਨੂੰ ਜਾਂਦਾ ਹੈ, ਹੁਣ ਜਾ ਰਹੇ ਹਾਂ ਆਪਾਂ ਥੱਲੇ ਨੂੰ। ਤੇ ਓਕੇ ਰਿਪੋਰਟਾਂ ਨੇ ਫੁੱਲ ਬਾਈ।
ਪਾਣਾ ਨਾ ਰეკਮੈਂਡਡ ਨਹੀਂ ਹੈਗਾ, ਪਰ ਮਜਬੂਰੀ ਦੇ ਵਿੱਚ ਤੁਸੀਂ ਪਾ ਸਕਦੇ ਹੋ। ਸਾਨੂੰ ਉਰੇ ਕੁਝ ਨਹੀਂ ਮਿਲਿਆ ਤੇ ਸਾਡੇ ਕੰਨੀ ਦੇਖਦੇ ਸੀਗੇ ਤੇ ਮੈਨੂੰ ਐ ਸੀ ਕਿ ਚਲ ਕੁਛ ਨਾ ਕੁਛ ਤਾਂ ਪਾ ਦਈਏ ਕਿ ਥੋੜਾ ਢਿੱਡ ਨੂੰ ਆਸਰਾ ਹੋ ਜਾਵੇ। ਤੇ ਇੰਨੇ ਕੁ ਦੀਆਂ ਨਾ ਇੰਨੀਆਂ ਕੁ ਦੁਆਵਾਂ ਦੇਣਗੇ, ਤੁਹਾਡੇ ਨਾਲ ਕਦੀ ਕੁਛ ਮਾੜਾ ਨਹੀਂ ਹੋਊਗਾ। ਜਿੱਥੇ ਜਾਂਦੇ ਹੋ ਨਾ, ਕਿਸੇ ਇੱਕ ਨੂੰ ਵੀ ਪਾ ਦੋਗੇ ਤਾਂ ਤੁਹਾਡੇ ਲਈ ਬਹੁਤ ਬੜੀ ਗੱਲ ਹੈ। ਇਸ ਵੀਡੀਓ ਦੇ ਜ਼ਰੀਏ ਇਹੀ ਸੰਦੇਸ਼ ਹੈ ਕਿ ਜਾਨਵਰਾਂ ਨੂੰ ਪਿਆਰ ਕਰੋ। ਜਿੱਥੇ ਤੁਹਾਨੂੰ ਕੋਈ ਦਿਖਦਾ, ਪੰਜ ਦਸ ਰੁਪਏ ਤੁਸੀਂ ਕੁਝ ਵੀ ਖਾਣ ਨੂੰ ਪਾ ਸਕਦੇ ਹੋ, ਪਾਓ। ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜੀ, ਆਪਣੇ ਭਾਈਆਂ ਭੈਣਾਂ ਨੂੰ, ਛੋਟੇ ਭਾਈਆਂ ਭੈਣਾਂ ਨੂੰ ਵੀ ਇਹੀ ਸਿੱਖਿਆ ਦਿਓ। ਚਲੋ ਬਈ, ਗੱਡੀ ਚੱਕੀਏ ਪਾਰਕਿੰਗ ਚੋਂ। ਚਲੋ ਚੱਲੀਏ ਫਿਰ। ਇਹਨੂੰ ਕਹਿੰਦੇ ਨੇ ਪਿਆਰ। ਛੱਡਣ ਆ ਰਿਹਾ ਸਾਨੂੰ ਨਾਲ ਨਾਲ, ਗੱਡੀ ਦੇ ਪਿੱਛੇ ਪਿੱਛੇ ਆਇਆ ਹੁਣ ਉਹਦੇ ਤੱਕ ਅੰਦਰ ਸਾਨੂੰ ਸਾਡੇ ਕੋਟੇਜ ਤੱਕ। ਬਾਈ ਚੱਲ ਜਾ, ਮੁੜ ਜਾ, ਅੰਦਰ ਕੁੱਤੇ ਵੱਢਣਗੇ ਤੈਨੂੰ ਦੂਏ। ਇਹ ਹੈ ਜੀ ਵਫਾਦਾਰੀ ਤੇ ਪਿਆਰ, ਇਹਨਾਂ ਤੋਂ ਸਿੱਖਣਾ ਚਾਹੀਦਾ ਆਪਾਂ ਨੂੰ। ਤੇ ਏ ਚੱਲ ਜਾ, ਚੱਲ ਜਾ ਬੱਤੂ, ਚੱਲ ਜਾ। ਜਾਣਾ ਕਿੱਥੇ ਨੇ ਬੱਟੂ ਨੇ? ਕਹਿੰਦਾ ਹੁਣ ਹੋਰ ਬਿਸਕੁਟ ਦਾ ਪੈਕਟ। ਹਾਂਜੀ ਭਾਜੀ, ਹੋ ਗਏ ਤਿਆਰ? ਫਿਰ ਚੱਲੀਏ ਹੁਣ? ਚਲੋ ਫਿਰ ਚੱਲੀਏ ਭਾਜੀ, ਆ ਜਾਓ, ਅੱਗੇ ਦਿਖਾਉਂਦੇ ਆ ਤੁਹਾਨੂੰ ਫਿਰ। ਹੋ ਗਏ ਤਿਆਰ, ਦਸਤਾਰਾਂ ਸਜਾ ਲੀਆਂ ਤੇ ਹੁਣ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ ਅੱਗੇ ਦਾ ਵਿਊ। ਚਲੋ ਤਲੇ ਆ ਜਾ ਬਾਈ। ਹੌਟ ਏਅਰ ਬੈਲੂਨ ਕਰਨ ਦੀ ਸਲਾਹ ਬਣ ਰਹੀ ਹੈ ਜੀ। शाम को होगी भाई। अरे यार, दिल तोड़ दिया, अब तो Manikaran Sahib जा रहे थे। चलो ठीक है भाई, शुक्रिया यार। ਬਾਈ ਦਿਲ ਤੋੜਤਾ ਯਾਰ। ਹੌਟ ਏਅਰ ਬੈਲੂਨ ਕਰਨ ਆਏ ਸੀਗੇ ਕਿ ਚਲੋ ਕੁਝ ਕਰ ਲਈਏ, ਕਿਉਂਕਿ ਕੱਲ ਵੀ ਸਾਡਾ ਐਵੇਂ ਟਰੈਵਲ ਦੇ ਵਿੱਚ ਲੰਘ ਗਿਆ ਤੇ ਅੱਜ ਹੌਟ ਏਅਰ ਬੈਲੂਨ ਕਰਨ ਦਾ ਇੰਨਾ ਮਨ ਸੀ, ਅਸੀਂ ਦੇਖਿਆ ਕੁੜਿਆ ਹੁਣੇ। ਤੇ ਹੁਣ ਬਾਈ ਕਹਿੰਦਾ ਉਹ ਗਿਆ ਹੋਇਆ ਬੰਦਾ, ਅਬ ਸ਼ਾਮ ਕੋ ਹੋਗਾ, ਕਿਉਂਕਿ ਹਵਾ ਕਾ ਬਹਾਵ ਤੇਜ਼ ਹੋ ਗਿਆ। ਠੀਕ ਹੈ ਯਾਰ ਬਾਈ, ਚਲੋ ਹੁਣ ਜੋ ਹੁੰਦਾ ਚੰਗੇ ਲਈ ਹੁੰਦਾ, ਪਰ ਜੇ ਆਓ ਨਾ ਯਾਰ ਉਰੇ ਪਹਿਲਾਂ ਹੀ ਬੁੱਕ ਕਰਕੇ ਆਵੇ ਬੰਦਾ ਹਿਸਾਬ ਕਿਤਾਬ ਜਿਹਾ। ਚਲੋ ਕੋਈ ਨਾ, ਅਗਲੀ ਵਾਰ ਤੋਂ ਧਿਆਨ ਰੱਖਾਂਗੇ। ਹੁਣ ਅਗਲੀ ਵਾਰ ਰਿਸ਼ੀਕੇਸ਼ ਜਾਵਾਂਗੇ, ਫੁੱਲ ਔਨ ਰਾਫਟਿੰਗ ਕਰਾਂਗੇ, ਫੁੱਲ ਔਨ ਐਡਵੈਂਚਰ ਕਰਾਂਗੇ ਉੱਥੇ ਤਾਂ, ਟਰੈਕਿੰਗ ਵਗੈਰਾ ਏ ਟੂ ਜ਼ੈਡ। ਤੇ ਚਲੋ ਹੁਣ ਆਲੂ ਦੇ ਪਰਾਠੇ ਛਕੀਏ, ਫਿਰ ਚੱਲੀਏ Manikaran Sahib. ਠੀਕ ਹੈ ਜੀ, ਮਿਲਦੇ ਹਾਂ। ਹਾਂਜੀ, ਪਹੁੰਚ ਗਏ ਜੀ Manikaran Sahib Gurdwara ਤੇ ਹੁਣ ਅੰਦਰ ਜਾ ਰਹੇ ਹਾਂ। ਵਾਹਿਗੁਰੂ ਜੀ। ਚਲੋ ਆਜੋ। ਆਹ ਦੇਖੋ ਬਾਈ, ਆਪਣੇ ਸ਼ਿਕਾਰੀ ਦਾ ਹਰ ਪਾਸੇ ਹੀ ਹੁੰਦੇ ਨੇ ਟਿੱਡੇ ਟਿੱਡੇ ਜਿਹੇ।
ਡੌਗੀ ਨੂੰ ਲੈ ਕੇ ਆਏ ਹੋਏ ਨੇ ਗੁਰਦੁਆਰਾ ਸਾਹਿਬ। ਕਿਆ ਬਾਤ ਹੈ ਜੀ, ਛੋਟੂ ਜਿਹਾ ਡੋਗੀ। ਆਹ ਦੇਖੋ ਬਈ, ਸਾਰੇ ਦੇਵੀ ਦੇਵਤਾਵਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਲੈ,
ਸਤਿਗੁਰ ਪੂਰੇ ਜਨਮ ਬੰਧਨ ਕਾਟੇ ਸਗਲੇ ਮੇਰੇ, ਹਿਰਦੈ ਨਾਮ ਜਿਨ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਉ। ਮਾਨ ਮਹਲਾ ਪੰਜਵਾਂ। ਲਾਲ ਗੋਪਾਲ ਦਿਆਲ ਰੰਗੀਲੇ, ਗੈਰ ਗੰਭੀਰ ਬੇਅੰਤ ਗੋਬਿੰਦੇ ਊਜ ਥਾ ਬੇਅੰਤ ਸੁਆਮੀ, ਸਿਮਰ ਸਿਮਰੋ ਜੀਵਾਂ ਜੀਉ, ਦੁਖ ਭੰਜਨ ਨਿਧਾਨ ਮੂਲ।
ਗੈਲਰੀ ਹਾਲ ਉੱਪਰ ਹੈ ਵੀਰੇ, ਗੈਲਰੀ ਬੰਦ ਹੈ?
ਕੁਛ ਨਹੀਂ ਆ ਤਾਂ ਬੰਦੇ ਬੰਦੇ ਦੇ ਆਹ ਲਿਖਿਆ ਹੋਇਆ ਨਾ ਉਹਦੇ।
ਗੈਲਰੀ ਹਾਲ ਕਿਵੇਂ ਕੀ ਸੀ ਫਿਰ? ਹਾਂ, ਫਿਰ ਇਹ ਕੀ ਹੈ?
ਮਤਲਬ ਅੱਧੇ ਰਹਿਣ ਨੂੰ ਬਣਾਇਆ ਹੋਇਆ ਰੂਮ।
ਅੱਛਾ
ਇੱਧਰ ਨੀਚੇ ਬਾਹਰ ਨੂੰ ਇੱਧਰ ਜਾਈ। ਕਿੱਧਰ ਜਾ ਮਨਾ।
ਆ ਗਰਮ ਗੁਫਾ ਨੂੰ ਜਾਂਦਾ ਜੀ ਰਸਤਾ। ਓਏ ਹੋਏ, ਗਿਰ ਗਏ ਸੀ। ਹੌਟ ਕੇਵ, ਗਰਮ ਗੁਫਾ ਜੀ। ਇੱਧਰ ਚੱਲਦੇ ਹਾਂ ਹੁਣ ਅੰਦਰ ਗਰਮ ਗੁਫਾ ਦੇ ਵਿੱਚ। ਇਹਦੇ ਵਿੱਚੋਂ ਜਾਣਾ ਪੈਣਾ ਵੀਰੇ। ਡੀਸੀ ਵੀਰੇ, ਕੀ ਹੋ ਗਿਆ? ਇੱਧਰ ਹੈ, ਇੱਧਰੋਂ ਹੈ, ਇੱਧਰੋਂ ਇੱਧਰੋਂ ਹੈ। ਤੇ ਜ਼ਿਆਦਾ ਗਰਮ ਹੋਊ?
ਠੀਕ ਆ, ਵੈਸੇ ਠੀਕ ਆ।
ਹਾਂ ਬਾਈ, ਆ ਜਾਓ, ਆ ਜਾਓ, ਚੱਲੀਏ ਅੰਦਰ ਯਾਰ, ਜ਼ਿਆਦਾ ਗਰਮ ਤਾਂ ਨਹੀਂ ਹੋਊ? ਆਇਓ ਹੋਏ, ਆਇਓ ਵੀਰ ਬਾਪ। ਠੀਕ ਹੈ ਹੈਨਾ? ਹਾਂ, ਆਜੋ ਆਜੋ। ਇੱਧਰੋਂ ਤਾਂ ਬੰਦ ਹੈ ਨਾ, ਉੱਧਰੋਂ ਜਾਣਾ ਪੈਣਾ ਹੁਣ। ਆਜੋ ਆਜੋ।
ਆ ਖੜੇ ਨੇ ਆ ਤਾਂ।
ਆਏ ਜੀ ਬਾਜ਼ਾਰ ਆ ਖੜੇ ਬੰਦੇ ਆਪਣੇ। ਹੈਲੋ, ਹਾਂਜੀ, ਕੀ ਲੈ ਰਹੇ ਹੋ ਫਿਰ?
ਦੇਖ ਰਹੇ ਹਾਂ ਕੁਛ ਕੜਾ ਲੈਣਾ ਅਰਮਨ ਨੂੰ।
ਕੜਾ ਲੈਣਾ?
ਹੂੰ।
ਲੈ ਲਓ ਲੈ ਲਓ। ਇਹ ਜੀ ਜੋ ਆਪਣਾ ਮੰਦਿਰ ਹੈ, ਮੰਦਿਰ ਜਾ ਰਹੇ ਹਾਂ। ਦੇਖੋ ਜੀ, ਕਰੋ ਦਰਸ਼ਨ। ਉਰੇ ਨਾ ਉਹ ਛੋਲੇ ਛੋਲੇ ਦਿੰਦੇ ਹੁੰਦੇ ਸੀਗੇ। ਹਾਂ, ਇੱਧਰ ਛੋਲੇ ਪਾ ਕੇ ਗਰਮ ਹੋ ਜਾਂਦੇ ਨੇ, ਉਬਲੇ ਉੱਬਲ ਕੇ ਆਉਂਦੇ ਨੇ ਬਾਹਰ ਉਹ। ਆਹ ਸਿਸਟਮ ਆ ਬਾਈ। ਉਰੇ ਆ ਸਾਰੀ ਉਰੇ ਸਬਜੀ ਸੁਬਜੀ ਉਰੇ ਬਣਦੀ ਹੈ ਹਨਾ। ਉਹ ਦੇਖੋ ਧਰੇ ਹੋਏ ਉਹ ਬਾਟੇ। ਹਾਂ, ਸਬਜੀ ਉਰੇ ਵੀ ਬਣਦੀ ਹੈ ਤੇ ਆਹ ਹੈਗਾ ਸਹੀ ਵਾਰਾ। ਦੇਖੋ ਕੀ ਕੁਦਰਤ ਬਣਾਇਆ ਨਾ ਰੱਬ ਨੇ। ਸਿੱਕੇ ਪਾਏ ਹੋਏ ਨੇ ਨਾ ਲੋਕਾਂ ਨੇ। ਆਇਓ ਮੰਦਰ ਚੱਲੀਏ ਅੰਦਰ। ਬਚ ਗਿਆ। ਤੀਰਥ ਰਾਜ ਮਨੀਕਰਨ ਦਾ ਸਾਰਾ ਲਿਖਿਆ ਹੋਇਆ, ਤੁਸੀਂ ਪੜ੍ਹ ਸਕਦੇ ਹੋ। ਚੱਲਦਾ ਬਾਬਾ। ਜੈ ਨੰਦੀ ਮਹਾਰਾਜ ਜੀ। ਹਾਂਜੀ ਭਾਈ, ਦੇਖੋ ਕੀ ਕੁਦਰਤ ਹੈ। ਇੱਕ ਪਾਸੇ ਐਨ ਠੰਡਾ ਪਾਣੀ ਵਗਦਾ ਵਗਦਾ ਹੈ ਨਾ ਬਰਫ਼ ਵਾਲਾ, ਤੇ ਇੱਕ ਪਾਸੇ ਅੱਸੀ ਤੋਂ ਚੁਰਾਨਵੇਂ ਡਿਗਰੀ ਸੈਲਸੀਅਸ ਗਰਮ ਪਾਣੀ। ਤੁਸੀਂ ਸੋਚ ਸਕਦੇ ਹੋ ਕੀ ਕੁਦਰਤ ਆ ਹਨਾ। ਬੇਅੰਤ ਕੁਦਰਤ ਵਾਹਿਗੁਰੂ ਰੱਬ ਦੀ ਲੀਲਾ ਹਨਾ, ਸ਼ਿਵ ਜੀ ਦੀ ਬੇਅੰਤ ਹੈ ਇਹ ਸਭ ਚੀਜ਼ਾਂ। ਹੈਗਾ ਕੁਛ ਯਾਰ ਲੈ ਲਈਏ। ਕਿੱਧਰ ਇੱਧਰੋਂ ਆਏ ਆਪਾਂ? ਆ ਡੋਰੇਮੋਨ ਜਿਹਾ ਲੈ ਲਈਏ, ਸਕੂਟਰ ਜਿਹਾ।
ਚਲੋ।
ਇਹ ਤਾਂ ਚਲੋ ਮਤਲਬ ਤਾਂ ਹੈ ਨਹੀਂ। ਇਹ ਸਾਰਾ ਬਾਜ਼ਾਰ ਹੈ ਜੀ ਉਰੇ। ਯਾਰ ਪ੍ਰਸ਼ਾਦ ਵਗੈਰਾ ਕਿਵੇਂ ਕਰਨਾ ਹੈ?
ਹਾਂ, ਖੜੀ ਹੀ।
ਇਤਿਹਾਸ ਅਤੇ ਮਹੱਤਤਾ। ਮਨੀਕਰਨ ਪ੍ਰਾਚੀਨ ਸਮੇਂ ਤੋਂ ਹੀ ਬ੍ਰਹਮੰਡ ਵਿੱਚ ਸਭ ਤੋਂ ਉੱਤਮ ਤੀਰਥ ਮੰਨਿਆ ਗਿਆ ਹੈ। ਬ੍ਰਹਮੰਡ ਪੁਰਾਣ ਵਿੱਚ ਵੇਦ ਨੇ ਇਸ ਦਾ ਨਾਮ ਹਰੀ ਹਰ ਆਖਿਆ ਹੈ। ਇਸ ਦਾ ਦੂਸਰਾ ਨਾਂ ਅਰਧ ਨਾਰੀਸ਼ਵਰ ਅਤੇ ਤੀਸਰਾ ਚਿੰਤਾਮਣੀ ਹੈ। ਇੱਥੇ ਭਗਵਾਨ ਸ਼ੰਕਰ ਜੀ ਨੇ ਮਾਤਾ ਪਾਰਬਤੀ ਸਮੇਤ, ਇਹ ਪਤਾ ਨਹੀਂ ਕਿੰਨੇ ਸਾਲ ਲਿਖਿਆ, ਸਾਲ ਤਪ ਕੀਤਾ। ਇੱਕ ਦਿਨ ਜਲ ਕ੍ਰੀੜਾ ਕਰਦਿਆਂ ਮਾਤਾ ਪਾਰਬਤੀ ਜੀ ਦੀ ਚਿੰਤਾਮਣੀ ਡਿੱਗ ਗਈ, ਜੋ ਸਿੱਧੀ ਪਤਾਲ ਲੋਕ ਵਿੱਚ ਸ਼ੇਸ਼ਨਾਗ ਕੋਲ ਪਹੁੰਚ ਗਈ। ਇਸ ਦੇ ਅਧਿਕਾਰੀ ਜਾਂ ਤਾਂ ਸ਼ੰਕਰ ਜੀ ਸਨ ਜਾਂ ਤਾਂ ਸ਼ੇਸ਼ਨਾਗ। ਸ਼ੰਕਰ ਜੀ ਨੇ ਆਪਣੇ ਗਣਾਂ ਨੂੰ ਮਣੀ ਤਲਾਸ਼ ਕਰਨ ਲਈ ਭੇਜਿਆ, ਪਰ ਮਣੀ ਨਾ ਮਿਲੀ। ਸ਼ੰਕਰ ਜੀ ਗੁੱਸੇ ਵਿੱਚ ਆ ਕੇ ਤੀਸਰਾ ਨੇਤਰ ਖੋਲ੍ਹਣ ਲੱਗੇ ਤਾਂ ਸਾਰੀ ਧਰਤੀ ਕੰਬ ਗਈ। ਤਦ ਸ਼ੰਕਰ ਜੀ ਦੇ ਨੇਤਰਾਂ ਵਿੱਚੋਂ ਨੈਣਾ ਦੇਵੀ ਪ੍ਰਗਟ ਹੋਈ। ਮਣੀਕਰਨ ਨੈਣਾ ਦੇਵੀ ਦਾ ਜਨਮ ਸਥਾਨ ਹੈ। ਨੈਣਾ ਦੇਵੀ ਨੇ ਸ਼ੇਸ਼ਨਾਗ ਨੂੰ ਮਣੀ ਵਾਪਸ ਕਰਨ ਲਈ ਕਿਹਾ। ਸ਼ੇਸ਼ਨਾਗ ਨੇ ਫੁੰਕਾਰਾਂ ਰਾਹੀਂ ਮਣੀ ਭੇਟਾ ਕਰ ਦਿੱਤੀ। ਇਸ ਲਈ ਇਸ ਸਥਾਨ ਦਾ ਨਾਮ ਮਣੀਕਰਨ ਪੈ ਗਿਆ। ਸ਼ੇਸ਼ਨਾਗ ਨੇ ਸ਼ੰਕਰ ਜੀ ਨੂੰ ਖੁਸ਼ ਕਰਨ ਲਈ ਅਨੇਕ ਮਣੀਆਂ ਭਿਜਵਾਈਆਂ ਸ਼ੁਰੂ ਕਰ ਦਿੱਤੀਆਂ। ਸ਼ੰਕਰ ਜੀ ਨੇ ਮਾਤਾ ਪਾਰਵਤੀ ਨੂੰ ਆਪਣੀ ਮਣੀ ਪਹਿਚਾਨਣ ਲਈ ਕਿਹਾ। ਬਾਕੀ ਮੰਨਿਆਂ ਨੂੰ ਪੱਥਰ ਰੂਪ ਰਹਿਣ ਦਾ ਸਰਾਪ ਦਿੱਤਾ ਤਾਂ ਕਿ ਕਲਯੁੱਗ ਵਿੱਚ ਆ ਕੇ ਲੋਕ ਝਗੜੇ ਨਾ ਕਰਨ। ਮਣੀਕਰਨ ਦਾ ਸਾਰਾ ਇਲਾਕਾ ਗਰਮ ਹੈ। ਕਲਯੁੱਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ। ਸੰਸਾਰੀ ਜੀਵਾਂ ਦਾ ਉਧਾਰ ਕਰਦੇ ਪੰਦਰਾਂ ਅੱਸੂ ਪੰਦਰਾਂ ਸੌ ਚੁਹੱਤਰ ਸੰਮਤ ਨੂੰ ਬਾਲੇ ਦੇ ਮਰਦਾਨੇ ਸਮੇਤ ਮਣੀਕਰਨ ਪਹੁੰਚੇ। ਇੱਥੇ ਆ ਕੇ ਮਰਦਾਨੇ ਨੂੰ ਭੁੱਖ ਲੱਗ ਗਈ ਤੇ ਗੁਰੂ ਜੀ ਨੂੰ ਕਹਿਣ ਲੱਗਾ, ਮੇਰੇ ਕੋਲ ਆਟਾ ਤਾਂ ਹੈ ਪਰ ਅੱਗ ਤੇ ਬਰਤਨ ਦਾ ਕੋਈ ਸਾਧਨ ਨਹੀਂ ਹੈ। ਇਹ ਸੁਣ ਕੇ ਗੁਰੂ ਜੀ ਨੇ ਮਰਦਾਨੇ ਨੂੰ ਇੱਕ ਪੱਥਰ ਪਰੇ ਹਟਾਉਣ ਲਈ ਕਿਹਾ। ਜਦੋਂ ਮਰਦਾਨੇ ਨੇ ਪੱਥਰ ਪਰੇ ਹਟਾਇਆ ਤਾਂ ਹੇਠੋਂ ਉਬਲਦੇ ਪਾਣੀ ਦਾ ਚਸ਼ਮਾ ਪ੍ਰਗਟ ਹੋਇਆ। ਗੁਰੂ ਜੀ ਨੇ ਉਸ ਨੂੰ ਰੋਟੀਆਂ ਕੱਢ ਕੇ ਪਾਉਣ ਲਈ ਕਿਹਾ। ਜਦੋਂ ਮਰਦਾਨੇ ਨੇ ਰੋਟੀਆਂ ਪਾਈਆਂ ਤਾਂ ਸਾਰੀਆਂ ਰੋਟੀਆਂ ਡੁੱਬ ਗਈਆਂ। ਹੈਰਾਨ ਹੋਇਆ ਮਰਦਾਨਾ ਕਹਿਣ ਲੱਗਾ, ਥੋੜ੍ਹਾ ਜਿਹਾ ਆਟਾ ਸੀ, ਉਹ ਵੀ ਡੁੱਬ ਗਿਆ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਅਰਦਾਸ ਕਰ, ਇੱਕ ਰੋਟੀ ਰੱਬ ਦੇ ਨਾਂ ਦੀ ਛੱਡੇਂਗਾ। ਮਰਦਾਨੇ ਦੇ ਅਰਦਾਸ ਕਰਨ ਤੇ ਸਾਰੀਆਂ ਰੋਟੀਆਂ ਪੱਕ ਕੇ ਤਰ ਆਈਆਂ। ਮਰਦਾਨਾ ਬਹੁਤ ਖੁਸ਼ ਹੋਇਆ। ਭੋਜਨ ਛਕ ਕੇ ਤ੍ਰਿਪਤ ਹੋਇਆ ਆਖਣ ਲੱਗਾ, ਗੁਰੂ ਜੀ, ਇੱਥੇ ਹੀ ਰਹਿ ਪਈਏ, ਤੁਹਾਨੂੰ ਤਾਂ ਭੁੱਖ ਤੁਹਾਨੂੰ ਤਾਂ ਭੁੱਖ ਲੱਗਦੀ ਨਹੀਂ, ਮੇਰਾ ਕੰਮ ਆਸਾਨੀ ਨਾਲ ਚੱਲਦਾ ਰਹੇਗਾ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਇਹ ਸਤਯੁਗੀ ਸਥਾਨ ਹੈ। ਸਤਯੁਗ ਵਿੱਚ ਇਸ ਦੀ ਬਹੁਤ ਮਹੱਤਤਾ ਹੋਵੇਗੀ। ਅੱਜ ਵੀ ਗੁਰੂ ਜੀ ਦੇ ਪ੍ਰਗਟ ਕੀਤੇ ਚਸ਼ਮੇ ਵਿੱਚ ਉਸ ਤਰ੍ਹਾਂ ਲੰਗਰ ਪੱਕਦਾ ਹੈ। ਸਣ, ਇਹ ਪਤਾ ਨਹੀਂ ਕਿਹਨੇ ਲਿਖਿਆ, ਵਿੱਚ ਸੱਚਖੰਡ ਵਾਸੀ ਸੰਤ ਬਾਬਾ ਨਾਰਾਇਣ ਹਰੀ ਜੀ ਨੇ ਇਸ ਸਥਾਨ ਦੀ ਖੋਜ ਕੀਤੀ ਤੇ ਨਿਰਮਾਣ ਆਰੰਭ ਕੀਤਾ। ਇਸ ਸਮੇਂ ਪੂਜਯ ਦੇਵਾ ਦੇਵਾ ਜੀ ਇਸ ਸਥਾਨ ਨੂੰ ਮੁਖੀ ਤੇ ਪਰਮ ਪੂਜਿਆ ਬਾਬਾ ਜੀ ਦੇ ਦਮਾ ਦਮਾਦ ਬਾਬਾ ਸ਼੍ਰੀ ਰਾਮ ਜੀ ਪ੍ਰਬੰਧ ਕਾਰਜ ਸੰਭਾਲਦੇ ਹਨ। ਇਹ ਸਾਰਾ ਜੀ ਮਨੀਕਰਨ ਸਾਹਿਬ ਦਾ ਇਤਿਹਾਸ ਅਤੇ ਮਹੱਤਤਾ ਲਿਖੀ ਹੋਈ ਹੈ, ਜਰੂਰ ਸੁਣਿਓ।
ਹਾਂਜੀ, ਕਰ ਲਏ ਜੀ ਦਰਸ਼ਨ ਤੇ ਤੁਹਾਨੂੰ ਵੀ ਕਰਵਾਤੇ, ਮਹੱਤਤਾ ਵੀ ਦੱਸਤਾ, ਇਤਿਹਾਸ ਵੀ ਦੱਸਤਾ ਤੇ ਘਰ ਲਈ ਪ੍ਰਸ਼ਾਦ ਵੀ ਲੈ ਲਿਆ। ਤੇ ਹੁਣ ਵੀਰੇ ਹੁਣੀ ਗੱਡੀ ਲੈ ਕੇ ਆ ਰਹੇ ਆ ਉੱਪਰੋਂ ਤੇ ਵਲੌਗ ਕਰਦੇ ਆ ਔਰ ਐਂਡ, ਨਹੀਂ ਤਾਂ ਬਹੁਤ ਲੰਬਾ ਹੋ ਜਾਣਾ। ਤੇ ਸਾਰੇ ਜਾਣੇ ਕਰੋ ਦਰਸ਼ਨ ਤੇ ਅੱਜ ਸਿਨੇਮੈਟਿਕਸ ਵੀ ਤੁਸੀਂ ਦੇਖ ਹੀ ਲਏ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਅੱਗੇ ਵੀ ਐਸੇ ਵਲੌਗ ਪਾਉਂਦੇ ਰਹੀਏ। ਸੋਸ਼ਲ ਵਰਕਿੰਗ ਵਾਲੇ ਵਲੌਗਸ ਵੀ ਪਾਵਾਂਗੇ ਤੇ ਟਰੈਵਲ ਵਲੌਗਸ ਵੀ ਪਾਵਾਂਗੇ, ਫਨੀ ਵਲੌਗਸ ਵੀ ਪਾਵਾਂਗੇ, ਸਭ ਕੁਝ ਕਰਾਂਗੇ। ਹੌਲੀ ਹੌਲੀ ਪੋਡਕਾਸਟ ਵੀ ਸ਼ੁਰੂ ਕਰਾਂਗੇ, ਸਭ ਕੁਝ ਮਤਲਬ ਚੰਗੀਆਂ ਗੱਲਾਂ ਸਿਖਾਵਾਂਗੇ ਇਸ ਵਲੌਗਾਂ ਨਾਲੇ। ਜਿਹੜੇ ਤਿੰਨ ਵਲੌਗ ਪਏ ਨੇ, ਪਹਿਲੇ ਵਲੌਗ ਰਾਹੀਂ ਵੀ ਤੁਸੀਂ ਕੁਝ ਸਿੱਖੋਗੇ, ਦੂਸਰੇ ਰਾਹੀਂ ਵੀ ਤੇ ਤੀਸਰੇ ਰਾਹੀਂ ਵੀ। ਮੈਂ ਇਹੀ ਚਾਹੂੰਗਾ ਕਿ ਕੁਛ ਨਾ ਕੁਛ ਅਸੀਂ ਲੈਸਨ ਦੇਈ ਜਾਈਏ ਤੇ ਇੱਕ ਲੈਸਨ ਤਾਂ ਆਪਣਾ ਪਰਮਾਨੈਂਟ ਹੋਊਗਾ ਕਿ ਰੱਬ ਦੇ ਜੀਆਂ ਨੂੰ ਤੇ ਰੱਬ ਦੀ ਬਣਾਏ ਹੋਏ ਕੁਦਰਤ ਨੂੰ ਪਿਆਰ ਕਰੋ, ਇਹਨੂੰ ਨਸ਼ਟ ਨਾ ਕਰੋ। ਜੇ ਇਹਨੂੰ ਨਸ਼ਟ ਕਰੋਗੇ, ਇਹ ਤੁਹਾਨੂੰ ਨਸ਼ਟ ਕਰ ਦੂ, ਤੁਹਾਨੂੰ ਬਰਬਾਦ ਕਰ ਦੂ, ਤੁਹਾਨੂੰ ਰੋਲ ਦੂ। ਸੋ ਵਧੀਆ ਲੱਗਿਆ ਵਲੌਗ ਤਾਂ ਕਮੈਂਟ ਕਰਿਓ, ਬਾਕੀ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਲਿਆ ਅਸੀਂ ਭੁੱਲੇ ਨਹੀਂ ਹੈਗੇ ਬੇਟੇ, ਇਹਨਾਂ ਗੱਲਾਂ ਨੂੰ ਅਸੀਂ ਐਨ ਐਡਰੈਸ ਤੇ ਠੀਕ ਆ। ਪੈਸੇ ਲੈ ਮੇਰਾ ਮੈਂ ਪੈਸੇ ਪੀਤਾ ਮੈਂ ਆਪਣੀ ਪਿੱਛੇ ਆਪਣੇ ਪੈਸੇ ਦੀ ਕੀਤਾ, ਕਿਸੇ ਮੰਗੇ ਨਹੀਂ ਕੀਤੀ। ਹਾਂ, ਉਹ ਸਾਡਾ ਮਜ਼ਾਕ ਕਿਹੜਾ ਰਹੂਗਾ ਬਾਈ ਜੀ। ਜਿਹਨੇ ਕਿਸੇ ਦਾ ਮਜ਼ਾਕ ਉਡਾਇਆ, ਉਹ ਬੰਦਾ ਖਤਮ ਹੋ ਗਿਆ।
ਇਹ ਤਾਂ ਗੱਲ ਹੈਗੀ ਜੀ, ਸੱਚੇ ਬੰਦੇ ਦਾ ਮਜ਼ਾਕ ਬਣਾਉਣਾ ਚਾਹੀਦਾ।
ਸੱਚਾਈ ਦੇ ਵਿੱਚ ਸੱਚ ਹੈ, ਸੱਚ ਵਿੱਚ ਸੱਤ ਹੈ ਬੇਟੇ।
ਹਾਂਜੀ ਹਾਂਜੀ ਹਾਂਜੀ।
ਜਿਹੜੀ ਮੇਰੇ ਕੋਲ ਕਲਾ ਹੈ, ਇਹ ਸਤਿਗੁਰ ਦੀ ਆ, ਮੇਰੀ ਆਪਣੀ ਨਹੀਂ ਬੇਟੇ।
ਬਿਲਕੁਲ ਜੀ। ਹੂੰ ਹੂੰ।
ਦੇਖੋ, ਮੈਂ ਕਿਹੜਾ ਤੁਹਾਡੇ ਕੋਲ ਲੈ ਰਿਹਾ ਦੇਤਾ ਕੁਛ।
ਨਾ ਨਾ ਨਾ, ਇਹ ਤਾਂ ਗੱਲ ਹੈਗੀ ਹੈ।
ਜੇ ਤੁਹਾਡਾ ਭਲਾ ਹੋਊਗਾ, ਤੁਸੀਂ ਮੇਰੇ ਗੁਣ ਗਾਓਗੇ।
ਹੂੰ ਹੂੰ ਹੂੰ।
ਕਰਾਉਣਾ ਚੱਲ ਬਹਿ ਜਾ।
ਹਾਂ,
ਹੁਣ ਮੈਂ ਕਲਾ ਪਾਣੀ ਹੋਰ ਗੱਲ ਕੇ
ਮਤਲਬ ਨਾ ਨਾ ਇੱਕ ਮਿੰਟ ਲਿਮਟ 'ਚ ਵਾਲਾ ਰੱਖਿਓ ਥੋੜਾ।
ਲਿਪ ਚੱਲ ਬੇਟੇ,
ਹਾਂ,
ਸਿੱਧਾ ਕੇ ਬੈਠ
ਆ ਸਿੱਧਾ ਬੈਠ ਗਿਆ।
ਟਕਰਾ ਪੰਨੂ। ਇল্লাਹੂ ਲਿੱਲਾ ਬਿਸਮਿੱਲਾਹ ਹਰੇ ਹਰੀਮ ਰਹਿਮਾਨ ਖਵਾਜਾ ਪੀਰ ਪੀਰ ਦਾ ਪੀਰ ਪੀਰ ਦਾ ਸੀਰ ਬਾਈ ਸੌ ਖਵਾਜਾ ਤੇਈ ਸੌ ਕੁਤਬ ਬਾਬਾ ਬੱਗੂ ਸਾਹਿਬ ਬਾਬਾ ਸੋਨੇ ਸਾਹਿਬ ਬਾਬਾ ਹੁਸਨ ਸਾਹਿਬ ਆਪਣੇ ਨਾਮ ਦੀ ਰਾਖੀ ਬਾਹਰ ਖਵਾਜਾ ਪੀਰ ਬੇੜੀਆਂ ਲੈ। ਫਿਰ ਹੁਣ ਹੁਣ ਤੈਨੂੰ ਅਸਲੀ ਰੰਗ ਦਿਖਾ ਰੰਗ ਫਿਰ।
ਵੀਡੀਓ ਬਣੀ ਸਟਾਰਟ।